ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਹਲਕਾ ਪੱਛਮੀ ਦੇ ਵਿਧਾਇਕ ਡਾ. ਜਸਬੀਰ ਸਿੰਘ ਸੰਧੂ ਦੀ ਅਗਵਾਈ ਹੇਠ ਸਰਕਾਰੀ ਹਸਪਤਾਲ ਨਾਰਾਇਣਗੜ੍ਹ ਵਿਖੇ ਪਾਰਟੀ ਦੇ ਅਹੁਦੇਦਾਰਾਂ ਅਤੇ ਵਲੰਟੀਅਰ ਨਾਲ ਮਿਲ ਕੇ ਮੁੱਖ ਮੰਤਰੀ ਸਿਹਤ ਬੀਮਾ ਕਾਰਡ ਦੀ ਲਾਂਚਿੰਗ ਖੁਸ਼ੀ ਅਤੇ ਉਤਸ਼ਾਹ ਦੇ ਨਾਲ ਮਨਾਈ ਗਈ। ਇਸ ਮੌਕੇ ਹਸਪਤਾਲ ਵਿੱਚ ਡਿਜੀਟਲ ਸਕਰੀਨਾਂ ਲਗਾ ਕੇ ਯੋਜਨਾ ਸੰਬੰਧੀ ਜਾਣਕਾਰੀ ਲੋਕਾਂ ਤੱਕ ਪਹੁੰਚਾਈ ਗਈ ਅਤੇ ਇਲਾਕਾ ਨਿਵਾਸੀਆਂ ਦੀ ਵੱਡੀ ਹਾਜ਼ਰੀ ਰਹੀ। ਸਮਾਗਮ ਦੌਰਾਨ ਸਾਰਿਆਂ ਨੇ ਇੱਕ ਦੂਜੇ ਨੂੰ ਮੂੰਹ ਮਿੱਠਾ ਕਰਵਾਇਆ ਅਤੇ ਵਧਾਈਆਂ ਦਿੱਤੀਆਂ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਜੀ, ਅੱਜ ਪੰਜਾਬ ਦੇ ਵਿੱਚ ਇਹ ਦਿਨ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾਏਗਾ, ਕਿਉਂਕਿ ਅੱਜ ਪੰਜਾਬ ਦੇ ਹਰ ਵਸਨੀਕ ਨੂੰ 10-10 ਲੱਖ ਰੁਪਏ ਦਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਾਰਡ ਦਾ ਜਿਹੜਾ ਅਸੀਂ ਅੱਜ ਉਦਘਾਟਨ ਕੀਤਾ। ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਅੱਜ ਇਸ ਕਾਰਡ ਦੀ ਰਸਮੀ ਸ਼ੁਰੂਆਤ ਕੀਤੀ ਗਈ ਹੈ। ਸੋ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਸਾਡੇ ਯੂਥ ਵਲੰਟੀਅਰ ਜਿਹੜੇ ਘਰਾਂ ਘਰਾਂ 'ਚ ਜਾਣਗੇ, ਸਲਿੱਪਾਂ ਦੇ ਕੇ ਆਉਣਗੇ ਤੇ ਲੋਕੇਸ਼ਨ ਦੱਸਣਗੇ ਕਿੱਥੇ ਇਹ ਕਾਰਡ ਬਣਦਾ। ਸੋ ਨੇੜੇ ਦੀ ਲੋਕੇਸ਼ਨ ਦੇ ਉੱਤੇ ਜਿਹੜਾ ਇਹ ਕਾਰਡ ਜਿਹੜਾ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਥੋੜੇ ਹੀ ਦਿਨਾਂ ਦੇ ਵਿੱਚ ਤੁਹਾਡਾ ਕਾਰਡ ਬਣ ਕੇ ਤੁਹਾਡੀ ਜੇਬ 'ਚ ਆ ਜਾਊਗਾ। ਸੋ ਇਹਦੇ ਵਾਸਤੇ ਇੱਕ ਆਧਾਰ ਕਾਰਡ ਤੇ ਦੂਜਾ ਸਾਨੂੰ ਵੋਟਰ ਕਾਰਡ, ਇਹ ਦੋ ਆਇਡੈਂਟੀਫਿਕੇਸ਼ਨ ਜਿਹੜੇ ਆ ਕਾਰਡ ਜ਼ਰੂਰੀ ਹੋਣਗੇ। ਸੋ ਜੋ ਬੱਚਿਆਂ ਵਾਸਤੇ ਜਨਮ ਸਰਟੀਫਿਕੇਟ ਤੇ ਅਡਾਪਸ਼ਨ ਸਰਟੀਫਿਕੇਟ ਉਹ ਜ਼ਰੂਰੀ ਹੋਊਗਾ। ਸੋ ਇਹ ਬਹੁਤ ਹੀ ਈਜ਼ੀ ਢੰਗ ਦੇ ਨਾਲ ਜਿਹੜਾ ਇਹ ਕਾਰਡ ਜਿਹੜਾ ਆਮ ਲੋਕਾਂ ਤੱਕ ਮੁਹੱਈਆ ਹੋਏਗਾ।
ਲਗਭਗ ਜੋ ਪੰਜਾਬ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸੀ, ਉਹ ਸਾਰੇ ਪੂਰੇ ਕਰ ਦਿੱਤੇ ਗਏ ਨੇ, ਬਸ ਇੱਕ ਨੂੰ ਛੱਡ ਕੇ, ਜੋ ਮਹਿਲਾਵਾਂ ਨੇ ਉਹਨਾਂ ਦੀ ਵੱਲੋਂ ਉਹਨਾਂ ਨੂੰ ਬੜੀ ਉਮੀਦ ਹੈ ਕਿ ਬਹੁਤ ਜਲਦ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀ ਉਹ ਮਿਲੇਗਾ, ਕਿਉਂਕਿ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਉਹ ਸਟੇਜਾਂ ਤੋਂ ਮਹਿਲਾਵਾਂ ਨੂੰ ਅਪੀਲ ਕਰਦੇ ਨਜ਼ਰ ਆਉਂਦੇ ਨੇ, ਪਰ ਭਾੜਾ ਗਲਤ ਬੋਲਦੇ ਨਜ਼ਰ ਆ ਰਹੇ ਨੇ।
ਵੇਖੋ ਜੀ, ਉਹ ਤੇ ਬੌਂਦਲੇ ਪਏ ਨੇ ਸਾਡੇ ਪੰਜਾਬ ਦੀ ਤਰੱਕੀ ਨੂੰ ਵੇਖ ਕੇ। ਇਹਨਾਂ ਲੋਕਾਂ ਦਾ ਪੰਜਾਬ ਦੇ ਨਾਲ ਕੋਈ ਵਾਹ ਵਾਸਤਾ ਨਹੀਂ। ਇਹ ਲੋਕ ਹਮੇਸ਼ਾ ਪੰਜਾਬ ਦੇ ਨਾਲ ਦਗਾ ਕਮਾਉਣ ਵਾਲੇ ਲੋਕ ਨੇ। ਇਹਨਾਂ ਨੂੰ ਸਿਰਫ ਆਪਣੀ ਕੁਰਸੀ ਨਾਲ ਮਤਲਬ ਹੈ, ਆਪਣੇ ਪਰਿਵਾਰ ਦੇ ਨਾਲ ਮਤਲਬ ਹੈ, ਆਪਣੇ ਚਹੇਤਿਆਂ ਦੇ ਨਾਲ ਮਤਲਬ ਹੈ। ਪੰਜਾਬ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ। ਪੰਜਾਬ ਦੇ ਦੁੱਖਾਂ ਦਾ ਦਰਦੀ ਸਰਦਾਰ ਭਗਵੰਤ ਸਿੰਘ ਮਾਨ, ਜਿਹਨੂੰ ਪਤਾ ਹੈ ਕਿ ਆਮ ਬੰਦੇ ਦੀ ਦਿਹਾੜੀ ਕਿੰਨੀ ਹੈ ਤੇ ਉਹਨੂੰ ਕਿੰਨਾ ਲਾਭ ਚਾਹੀਦਾ। ਸੋ 600 ਯੂਨਿਟ ਬਿਜਲੀ ਜਿਹੜੀ ਅਸੀਂ ਸਰਕਾਰ ਬਣਨ ਤੋਂ 100 ਦਿਨ ਦੇ ਅੰਦਰ ਅੰਦਰ ਜਿਹੜੀ ਉਹ ਗਰੰਟੀ ਪੂਰੀ ਕੀਤੀ। ਸਿੱਖਿਆ ਦੀ ਕ੍ਰਾਂਤੀ ਅਸੀਂ ਲੈ ਕੇ ਆਏ, ਸੜਕਾਂ ਦੀ ਕ੍ਰਾਂਤੀ ਅਸੀਂ ਲੈ ਕੇ ਆਏ, ਪੰਜਾਬ ਦੇ ਕਿਸਾਨਾਂ ਬਾਰੇ ਅਸੀਂ ਸੋਚਿਆ। ਸੋ ਹੁਣ ਸਭ ਤੋਂ ਜਿਹੜਾ ਮਹਿੰਗਾ ਇਲਾਜ ਹੁੰਦਾ ਹੈ ਬਿਮਾਰੀ, ਉਹਦੇ ਵਾਸਤੇ 10 ਲੱਖ ਦਾ ਬੀਮਾ ਯੋਜਨਾ, ਜਿਹੜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਉਹ ਅਸੀਂ ਸ਼ੁਰੂਆਤ ਕੀਤੀ ਹੈ ਅੱਜ। ਪਰਿਵਾਰ ਦੇ ਵਿੱਚ ਜੇ 6 ਜੀ ਆ ਤੇ ਪਰਿਵਾਰ ਨੂੰ 60 ਲੱਖ ਦਾ ਇੰਸ਼ੋਰੈਂਸ ਦਾ ਜਿਹੜਾ ਉਹ ਕਾਰਡ ਬਣੇਗਾ। ਹਰ ਇੱਕ ਪਰ ਹੈਡ 10 ਲੱਖ ਰੁਪਈਆ ਪਰ ਪਰਸਨ ਦਾ ਜਿਹੜਾ ਉਹ ਅਸੀਂ ਦੇਣ ਜਾ ਰਹੇ ਹਾਂ, ਜਿਹਦੇ ਨਾਲ ਸਾਡੇ ਨਾਲ ਪ੍ਰਾਈਵੇਟ ਹਸਪੀਟਲ ਵੀ ਅਟੈਚ ਹੋਣਗੇ, ਸਰਕਾਰੀ ਹਸਪੀਟਲ ਵੀ ਅਟੈਚ ਹੋਣਗੇ ਤੇ ਸਰੀਰ ਨੂੰ ਹਰ ਬਿਮਾਰੀ ਦੇ ਇਲਾਜ ਵਾਸਤੇ ਜਿਹੜਾ ਉਹ ਅਸੀਂ ਸੁੱਖ ਸੁਵਿਧਾਵਾਂ ਜਿਹੜੀਆਂ ਉਹ ਪ੍ਰਾਪਤ ਕਰਨ ਦੇਵਾਂਗੇ। ਕਿਉਂਕਿ ਵੇਖੋ, ਤੁਸੀਂ ਗੱਲ ਕੀਤੀ ਕਿ ਪਹਾੜੇ ਗਲਤ ਬੋਲੀ ਜਾ ਰਹੇ, ਪਹਾੜੇ ਉਹਨਾਂ ਨੂੰ ਪਹਿਲਾਂ ਵੀ ਨਹੀਂ ਸੀ ਆਉਂਦੇ ਤੇ ਹੁਣ ਕਿੱਥੋਂ ਆਉਣੇ ਆ? ਇਸ ਕਰਕੇ ਉਹ ਤਾਂ ਪਹਿਲਾਂ ਹੀ ਓਨੇ ਕੁ ਪੜ੍ਹੇ ਆ, ਪੰਜਾਬੀ ਨਾਲ ਕੋਈ ਵਾਹ ਵਾਸਤਾ ਨਹੀਂ ਇਹਨਾਂ ਦਾ। ਇਹ ਤਗੜਿਆਂ ਸਕੂਲਾਂ 'ਚ ਪੜ੍ਹੇ ਹੋਏ, ਜਿੱਥੇ ਪੰਜਾਬੀ ਪੜ੍ਹਾਈ ਨਹੀਂ ਜਾਂਦੀ, ਪਹਾੜੇ ਪੜ੍ਹਾਏ ਨਹੀਂ ਜਾਂਦੇ, ਉਹਨਾਂ ਸਕੂਲਾਂ ਦੇ ਵਿੱਚ ਪੜ੍ਹੇ ਹੋਏ ਆ। ਇਸ ਕਰਕੇ ਇਹਨਾਂ ਨੂੰ ਪੰਜਾਬੀ ਨਾਲ ਕੋਈ ਵਾਹ ਵਾਸਤਾ ਨਹੀਂ। ਸੋ ਇਸ ਕਰਕੇ ਅਸੀਂ ਪਿੰਡਾਂ ਦੇ ਪੜ੍ਹੇ ਹੋਏ ਆ, ਪੰਜਾਬ ਦੇ ਪੜ੍ਹੇ ਹੋਏ ਆ, ਪੰਜਾਬ ਦੇ ਸਕੂਲਾਂ ਦੇ ਪੜ੍ਹੇ ਹੋਏ ਆ। ਅਸੀਂ ਆਪਣੇ ਪੰਜਾਬ ਦੇ ਲੋਕਾਂ ਦੀ ਸੇਵਾ ਵਾਸਤੇ ਸਾਨੂੰ ਜੋ ਟੀਚਾ ਮਿੱਥਿਆ ਗਿਆ, ਅਸੀਂ ਉਸ ਟੀਚੇ ਦੇ ਨਾਲ ਨਾਲ ਚੱਲਦੇ ਹੋਏ ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ।
ਪੰਜਾਬ ਸਰਕਾਰ ਵੱਲੋਂ ਵਿਕਾਸ ਦੇ ਮੁੱਦਿਆਂ ਤੇ ਜਿਹੜੀ ਲੜਾਈ ਆ ਉਹ ਲੜੀ ਜਾ ਰਹੀ ਆ, ਪਰ ਜਿਹੜੀ ਕਾਂਗਰਸ ਆ ਉਹ ਆਪਣੇ ਆਪ 'ਚ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ ਲੜੀ ਜਾ ਰਹੀ ਨੇ।
ਉੱਥੇ ਜਿਹੜੀ ਸਾਰੇ ਹੀ ਮੁੱਖ ਮੰਤਰੀ ਆ, ਕਿਹਦਾ ਕਿਹਦਾ ਨਾਮ ਲਓਗੇ ਤੁਸੀਂ? ਨਾਮ ਲਈ ਤਾਂ ਲਿਸਟ ਲੰਮੀ ਹੋ ਜਾਊਗੀ, ਇਸ ਕਰਕੇ ਉਹਨਾਂ ਦੀ ਤਾਂ ਗੱਲ ਹੀ ਨਾ ਛੱਡੋ। ਈਵਨ ਕਿ ਉਹਨਾਂ ਤੋਂ ਤੇ 2027 ਵਾਸਤੇ ਮੁੱਖ ਮੰਤਰੀ ਦੇ ਚਿਹਰਾ ਵੀ ਨਹੀਂ ਲੱਭ ਰਿਹਾ, ਇਸ ਕਰਕੇ ਤੁਸੀਂ ਉਹਨਾਂ ਦੀ ਗੱਲ ਹੀ ਨਾ ਕਰੋ, ਕਿਉਂਕਿ ਉਹ ਕਹਾਵਤ ਆ ਨਾ ਇੱਕ ਵੀ ਭੰਡਾ ਭੜੋਈਆ ਕਿੰਨਾ ਕੁ ਭਾਰ, ਇੱਕ ਮੁੱਕੀ ਚੱਕ ਲਾ ਦੂਜੀ ਤਿਆਰ। ਜੇ ਰਾਜੇ ਵੜਿੰਗ ਨੂੰ ਵਿਹਲੇ ਕਰੀਏ ਤਾਂ ਪ੍ਰਗਟ ਸਿੰਘ ਆ ਜਾਂਦਾ, ਉਹਨੂੰ ਸਾਈਡ ਤੇ ਕਰੀਏ ਤਾਂ ਚੰਨੀ ਆ ਜਾਂਦਾ, ਚੰਨੀ ਨੂੰ ਸਾਈਡ ਤੇ ਕਰਦੇ ਬਾਜਵਾ ਸਾਹਿਬ ਆ ਜਾਂਦੇ ਆ, ਬਾਜਵਾ ਸਾਹਿਬ ਤੋਂ ਪਹਿਲੇ ਹੋਰ ਵੀ ਪਤਾ ਨਹੀਂ ਕਿੰਨੇ ਸੁੱਖੀ ਅੱਗੇ ਤੁਰੇ ਫਿਰਦੇ ਆ। ਇਸ ਕਰਕੇ ਤੁਸੀਂ ਨਾ ਹੀ ਨਾਮ ਲਓ ਜ਼ਿਆਦਾ, ਕਿਉਂਕਿ ਇਹਨਾਂ ਪੰਜਾਬ ਦਾ ਬੇੜਾ ਗਰਕ ਕੀਤਾ। ਇਹਨਾਂ ਦੇ ਰਾਜ ਦੇ ਵਿੱਚ ਬੜਾ ਕੁਝ ਜਿਹੜਾ ਉਹ ਗਲਤ ਹੋਇਆ, ਤੁਸੀਂ ਸਾਰੇ ਜਾਣਦੇ ਹੋ, ਔਨ the record ਹੈ, ਬੜਾ ਕੁਝ ਗਲਤ ਹੋਇਆ, ਬੜਾ ਕੁਝ ਗਲਤ ਕੀਤਾ। ਇਸ ਕਰਕੇ ਜੋ ਅਕਾਲੀਆਂ ਨੇ ਕੀਤਾ, ਜੋ ਕਾਂਗਰਸੀਆਂ ਨੇ ਕੀਤਾ, ਜੋ ਭਾਜਪਾ ਨੇ ਕੀਤਾ, ਕਿਸੇ ਤੋਂ ਲੁਕਿਆ ਨਹੀਂ। ਇਸ ਕਰਕੇ ਪੰਜਾਬ ਦਾ ਇੱਕੋ ਇੱਕ ਇਮਾਨਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਲੋਕਾਂ ਦੇ ਦੁੱਖਾਂ ਦਾ ਦਰਦੀ, ਲੋਕਾਂ ਦੇ ਘਰਾਂ ਘਰਾਂ ਦਾ ਹਾਲ ਜਾਣਨ ਵਾਲਾ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਪੰਜਾਬ ਦੇ ਦਿਲਾਂ ਦੀ ਧੜਕਣ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਉਹਨੂੰ ਪਤਾ ਹੈ ਕਿ ਦੁਨੀਆ ਦੇ ਦਰਦ ਕੀ ਹੈ, ਦੁਨੀਆ ਦੇ ਦੁੱਖ ਕੀ ਹੈ, ਦੁਨੀਆ ਦੇ ਤਕਲੀਫਾਂ ਕੀ ਆ, ਉਹਨਾਂ ਦਾ ਦਰਦੀ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਆ।
ਐਮਐਲਏ ਸਾਹਿਬ, ਹਸਪੀਟਲ ਕਿੰਨੇ ਕੁ ਲਿਸਟ ਆਈ ਹੈ ਪ੍ਰਾਈਵੇਟ ਹਸਪੀਟਲਾਂ ਦੀ?
ਵੇਖੋ ਜੀ, ਇਹ ਪੈਨਲ ਬਣ ਚੁੱਕੀ ਹੈ, ਇਹਦੀ ਲਿਸਟ ਮੈਂ ਹੁਣ ਇਸ ਵੇਲੇ ਤਾਂ ਰਸਮੀ ਸ਼ੁਰੂਆਤ ਕੀਤੀ ਹੈ, ਆਉਣ ਵਾਲੇ 2-4 ਘੰਟੇ ਦੇ ਵਿੱਚ ਮੈਂ ਤੁਹਾਨੂੰ ਇਹਦੀ ਲਿਸਟ ਵੀ ਪ੍ਰੋਵਾਈਡ ਕਰਾ ਦਿਆਂਗਾ। ਸੋ ਪ੍ਰਾਈਵੇਟ ਹਸਪੀਟਲ ਵੀ ਪੈਨਲ ਤੇ ਨੇ, ਸਰਕਾਰੀ ਹਸਪੀਟਲ ਵੀ ਪੈਨਲ ਤੇ ਨੇ, ਸਪੈਸ਼ਲਿਸਟ ਹਸਪੀਟਲ ਵੀ ਜਿਹੜੇ ਆ ਉਹ ਪੈਨਲ ਤੇ ਨੇ। ਸੋ ਆਹ ਸਾਰੀ ਲਿਸਟ ਤੁਹਾਨੂੰ ਪ੍ਰੋਵਾਈਡ ਕਰਾ ਦਿਆਂਗੇ। 600 ਤੋਂ ਉੱਪਰ ਹਸਪੀਟਲ ਜਿਹੜੇ ਆ ਉਹ ਇਸ ਲਿਸਟ ਦੇ ਵਿੱਚ ਰਜਿਸਟਰਡ ਹੋਣਗੇ।
ਡਾਕਟਰ ਸਾਹਿਬ, ਕਈ ਪਹਿਲਾਂ ਵੀ ਯੋਜਨਾਵਾਂ ਚਾਲੂ ਹੋਈਆਂ, ਉਹਦੇ ਵਿੱਚ ਆਪਸ਼ਨ ਰੱਖ ਦਿੱਤੀ ਜਾਂਦੀ ਸੀ ਕਿ ਜਿਹੜੇ ਟੈਸਟ ਆ ਉਹ ਬਾਹਰੋਂ ਕਰਾਉਣੇ ਪੈਣਗੇ ਜਾਂ ਦਵਾਈਆਂ ਬਾਹਰੋਂ ਲੈਣੀ ਪੈਣਗੀਆਂ, ਪਰ ਇਹਦੇ ਵਿੱਚ
ਨਹੀਂ, ਜਦੋਂ ਤੋਂ ਪੰਜਾਬ ਦੀ ਸਰਕਾਰ ਆਈ ਹੈ, ਪੰਜਾਬ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਅਸੀਂ ਮੁਹੱਲਾ ਕਲੀਨਿਕ ਬਣਾਏ ਆ। ਉਹਦੇ 'ਚ ਦਵਾਈਆਂ ਵੀ ਫ੍ਰੀ ਆ, ਟੈਸਟ ਵੀ ਫ੍ਰੀ ਆ ਤੇ ਡਾਕਟਰ ਦੀ ਪਰਚੀ ਫੀਸ ਵੀ ਕੋਈ ਨਹੀਂ ਲੱਗਦੀ। ਸੇਮ ਤਰਜ਼ ਤੇ ਉਹ ਤਾਂ ਮੁਹੱਲਾ ਕਲੀਨਿਕ ਹੋ ਗਏ, ਕੋਈ ਰੋਜ਼ ਦੀ ਦਵਾਈਆਂ, ਸ਼ੂਗਰ ਦੀ, ਬੀਪੀ ਦੀ ਜਾਂ ਕੋਈ ਖਾਂਸੀ, ਖੰਘ, ਜ਼ੁਕਾਮ, ਬੁਖਾਰ, ਜਿਹੜੇ ਉਹ ਟੈਸਟ ਚੱਲਦੇ ਆ। ਬਾਕੀ ਜਿਹੜਾ ਹੁਣ ਅਸੀਂ ਹੈਲਥ ਕਾਰਡ ਦੇ ਰਹੇ ਹਾਂ, ਇਹਦੇ 'ਚ ਵੱਡੇ ਤੋਂ ਵੱਡਾ ਟੈਸਟ ਵੀ ਜਿਹੜਾ ਜੋ 10 ਲੱਖ ਦਾ ਇਲਾਜ ਉਹ ਫ੍ਰੀ ਦੇ ਰਹੇ ਹਾਂ। ਉਹਦੇ 'ਚ ਸਾਰੇ ਟੈਸਟ, ਸਾਰੀਆਂ ਦਵਾਈਆਂ, ਸਾਰੇ ਡਾਕਟਰਾਂ ਦੀਆਂ ਵਿਜ਼ਿਟਾਂ ਉਹ ਵਿੱਚੇ ਹੋਣਗੀਆਂ। ਸੋ ਇਹਦੇ 'ਚ ਕੋਈ ਡਰਨ ਵਾਲੀ ਗੱਲ ਨਹੀਂ। ਜੇ ਮੰਨ ਲਓ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਹੈਲਪਲਾਈਨ ਨੰਬਰ ਦਿੱਤਾ ਹੋਇਆ, ਮੇਰਾ ਪਰਸਨਲ ਮੋਬਾਈਲ ਨੰਬਰ ਮੇਰੇ ਹਲਕੇ ਦੇ ਲੋਕਾਂ ਵਾਸਤੇ, ਕਿਸੇ ਵਾਸਤੇ ਵੀ ਜੇ ਕੋਈ ਚਾਹੀਦਾ ਤਾਂ ਮੈਂ ਪ੍ਰੋਵਾਈਡ ਕਰਾਵਾਂਗਾ, ਕਿਉਂਕਿ ਸਾਡੀ ਇਹ ਨਿਰੰਤਰ ਸੇਵਾ 24 ਘੰਟੇ ਲੋਕਾਂ ਵਾਸਤੇ ਹੈ। ਲੋਕਾਂ ਦੀ ਸੇਵਾ 'ਚ ਅਸੀਂ ਸਦਾ ਹਾਜ਼ਰ ਹਾਂ।
ਠੀਕ ਹੈ।